ਜ਼ਿਲ੍ਹਾ ਮੋਗਾ ਦੇ ਪਿੰਡ ਦੌਲੇ ਵਾਲਾ ਵਿਖੇ ਅੱਜ ਕਿਸਾਨਾਂ ਦੀ, ਮਜ਼ਦੂਰਾਂ ਦੀ, ਸਾਡੇ ਨੌਜਵਾਨ ਬੱਚਿਆਂ ਦੀ ਮੀਟਿੰਗ ਹੋਈ ਆ। ਮਜ਼ਦੂਰਾਂ ਦੇ ਬੱਚੇ ਵੀ ਨਾਲ। ਇਹਨਾਂ ਨੇ ਕਮੇਟੀ ਬਣਾਈ ਆ ਤੇ ਕਮੇਟੀ ਬਣਾ ਕੇ ਇਹਨਾਂ ਫੈਸਲਾ ਕਰ ਲਿਆ, ਮਤੇ ਪਾਸ ਕਰ ਲਏ ਆ। ਇੱਕ ਤੇ ਮੀਟਰ ਨਹੀਂ ਲੱਗਣ ਦੇਣੇ ਕਿਸੇ ਕੀਮਤ ਤੇ ਵੀ, ਜਿਹੜੇ ਲੱਗੇ ਲਾਹ ਕੇ ਸੁੱਟ ਕੇ ਆਉਣੇ ਆ। ਇਹਦੇ ਨਾਲ ਕਰਜ਼ਾ ਜਿਹੜਾ ਵਾ, ਉਹਦੀ ਕਰਜ਼ੇ ਕਾਰਨ ਜਿਹੜਾ ਨਹੀਂ ਦੇ ਸਕਦਾ, ਉਹਦੀ ਨਾ ਕੁਰਕੀ ਹੋਣ ਦੇਣੀ, ਨਾ ਗ੍ਰਿਫਤਾਰੀ ਹੋਣ, ਨਾ ਕਰਜ਼ਾ ਗਰਾਉਣ ਦੇਣਾ। ਉਹ ਵੀ ਮਤਾ ਪਾਸ ਕਰ ਲਿਆ। ਇੱਕ ਵੀ ਪੈਸਾ ਕਿਸੇ ਦਫ਼ਤਰ 'ਚ ਰਿਸ਼ਵਤ ਨਹੀਂ ਦੇਣੀ, ਉਹ ਵੀ ਮਤਾ ਪਾਸ ਕੀਤਾ ਵਾ। ਵਿਆਹ ਸ਼ਾਦੀਆਂ, ਮਰਨੇ ਪਰਨੇ ਸਾਦੇ ਢੰਗ ਨਾਲ, ਉਹ ਵੀ ਮਤਾ ਪਾਸ ਕੀਤਾ ਵਾ। 20 ਅਗਸਤ ਨੂੰ ਜਿਹੜੀ ਮਹਾਂ ਰੈਲੀ ਹੋ ਰਹੀ ਆ ਜਲੰਧਰ ਦੇ ਵਿੱਚ, ਕੁੱਕੜ ਪਿੰਡ 'ਚ, ਦਾਣਾ ਮੰਡੀ 'ਚ, ਉਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ, ਬਹੁਤ ਵੱਡੀ ਗਿਣਤੀ 'ਚ ਬੱਸ ਵਗੈਰਾ ਲੈ ਕੇ ਬਹੁਤ ਵੱਡੀ ਗਿਣਤੀ 'ਚ ਪਿੰਡ ਦੌਲੇ ਵਾਲਾ ਤੋਂ ਉੱਥੇ ਪਹੁੰਚਣਗੇ। ਪੂਰੇ 10 ਵਜੇ ਕਾਵਾਂ ਵਾਲੇ ਪੱਤਣ ਤੇ ਇਹਨਾਂ ਪਹੁੰਚ ਜਾਣਾ ਵਾ ਤੇ ਇੱਥੋਂ ਘਰੋਂ ਇਹ 8 ਵਜੇ, 8:30 ਵਜੇ ਆਪਣਾ ਚਾਲਾ ਪਾਉਣਗੇ। ਇਸ ਤੋਂ ਇਲਾਵਾ ਜਿਹੜੀ ਲੈਂਡ ਪੂਲਿੰਗ ਸਕੀਮ, ਜਿਹੜੀ ਲੈਂਡ ਪੂਲਿੰਗ ਪਾਲਿਸੀ ਦੇ ਅਧੀਨ ਜ਼ਮੀਨ ਪੰਜਾਬ ਦੀ 65,533 ਏਕੜ ਐਕਵਾਇਰ ਕੀਤੀ ਸੀ ਪੰਜਾਬ ਦੀ ਸਰਕਾਰ ਨੇ। ਜਦੋਂ ਲੋਕਾਂ ਦਾ ਰੋਹ ਵੇਖਿਆ ਉਹਨਾਂ ਨੇ, ਉਹ ਪੁੱਠੇ ਡਿੱਗੇ ਆ। ਉਹ ਸ਼ਕਤੀ ਹੋਰ ਬਣਾਉਣਗੇ। ਇਹ ਸ਼ਕਤੀ ਦੇ ਨਾਲ ਸਾਰਾ ਕੁਝ ਹੋਇਆ ਵਾ। ਉਹ ਸ਼ਕਤੀ ਪਿੰਡਾਂ ਦੇ ਵਿੱਚ ਪਈ ਆ, ਜਦੋਂ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਨੌਜਵਾਨ ਬੀਬੀਆਂ ਦੀਆਂ ਕਮੇਟੀਆਂ ਬਣੀਆਂ, ਬਣ ਕੇ ਇੱਕ ਵੱਡਾ ਸੈਂਟਰ ਬਣਾਉਣ ਦੀ ਗੱਲ ਹੈ ਦੌਲੇ ਵਾਲੇ 'ਚ ਇਹਨਾਂ ਪਾਸ ਕੀਤੀ ਆ ਵੀ ਅਸੀਂ ਇੱਕ ਵਧੀਆ ਸੈਂਟਰ ਬਣਾਉਣਾ ਵਾ। ਤੇ ਇਸ ਦੇ ਨਾਲ ਗਾਂਹ ਜ਼ਮੀਨ ਦੇਣੀ ਨਹੀਂ ਕਿਸੇ ਕੰਮ ਵਾਸਤੇ ਸਰਕਾਰ ਨੂੰ। ਜਿਹੜੀ ਛੇ ਧਾਰਾ ਲਾਉਂਦੇ ਇਹਨਾਂ ਤੇ ਲਾਵਾਂਗੇ ਪਿੰਡਾਂ 'ਚ ਛੇ ਧਾਰਾ ਹੁਣ। ਕਿਸੇ ਨੂੰ ਪਿੰਡ 'ਚ ਨਾ ਆਮ ਆਦਮੀ ਪਾਰਟੀ ਦੇ ਕਿਸੇ ਐਮਐਲਏ ਨੂੰ, ਕਿਸੇ ਮੁੱਖ ਮੰਤਰੀ ਨੂੰ, ਕਿਸੇ ਮੰਤਰੀ ਨੂੰ, ਤੇ ਨਾ ਹੀ ਕਿਸੇ ਅਕਾਲੀ ਦਲ ਦੇ ਨੂੰ, ਭਾਜਪਾ ਦੇ ਨੂੰ ਜਾਂ ਕਾਂਗਰਸ ਦੇ ਨੂੰ ਜਾਂ ਕਿਸੇ ਹੋਰ ਦੇ ਨੂੰ ਪਿੰਡਾਂ 'ਚ ਵੜਨ ਨਹੀਂ ਦੇਣਾ। ਉਹਦੇ ਬੈਨਰ ਇਹ ਲਾਉਣਗੇ ਪਿੰਡਾਂ 'ਚ, ਬੈਨਰ ਲਾ ਕੇ ਪਿੰਡਾਂ 'ਚੋਂ ਭਜਾਉਣਗੇ। ਤੇ ਇਸ ਤੋਂ ਅਗਾਂਹ ਇਹਨਾਂ ਨੇ ਇਹ ਫੈਸਲਾ ਕਰ ਲਿਆ ਵੀ ਜਿਹੜੀ ਪਾਲਿਸੀ ਆ, ਮਤਾ ਪਾਸ ਕੀਤਾ ਵਾ ਕਿ ਭਗਵੰਤ ਮਾਨ ਦੀ ਸਰਕਾਰ ਜਿਹੜੀ 2013 'ਚ ਅਕਾਲੀ ਦਲ ਪਾਲਿਸੀ ਲੈ ਕੇ ਆਏ, ਲੈਂਡ ਪੂਲਿੰਗ ਪਾਲਿਸੀ, ਉਹ ਵਿਧਾਨ ਸਭਾ 'ਚ ਸੈਸ਼ਨ ਸੱਦ ਕੇ ਉਹਨੂੰ ਰੱਦ ਕਰਿਓ ਪਾਲਿਸੀ ਨੂੰ, ਨਹੀਂ ਤੇ ਇਹਨੂੰ ਬਖਸ਼ਣਾ ਨਹੀਂ ਇਹ ਭਗਵੰਤ ਮਾਨ ਨੂੰ ਜਾਂ ਕੇਜਰੀਵਾਲ ਨੂੰ। ਇਹ ਵੀ ਇਹਨਾਂ ਮਤਾ ਪਾਸ ਕੀਤਾ ਵਾ। ਤੇ ਨਾਲ ਸਾਡੇ ਮਜ਼ਦੂਰ ਭਾਈ ਆ, ਇਹਨਾਂ ਦੇ ਵੀ ਕਰਜ਼ੇ ਆ, ਉਹਨਾਂ ਦੀ ਵੀ ਗੱਲ ਹੋਈ ਆ। ਤੇ ਨਾਲ ਹੀ ਇਹਨਾਂ ਵਾਸਤੇ ਇਹ ਵੀ ਅਸੀਂ ਮੰਗ ਕਰਦੇ ਆ ਵੀ 17.5 ਏਕੜ ਹੱਦਬੰਦੀ ਕਾਨੂੰਨ ਲਾਗੂ ਕਰੋ ਤੇ ਜਿੰਨੀ ਜ਼ਮੀਨ ਸਰਪਲਸ ਆ ਦਰਬਾਰੀਆਂ ਕੋਲ, ਅਧਿਕਾਰੀਆਂ ਕੋਲ, ਪੁਜਾਰੀਆਂ ਕੋਲ, ਵਪਾਰੀਆਂ ਕੋਲ, ਉਹ ਸਾਰੀ ਜ਼ਮੀਨ ਜ਼ਬਤ ਕਰਕੇ ਸਾਡੇ ਗਰੀਬਾਂ 'ਚ ਬਰਾਬਰ ਵੰਡੋ।
ਤੇ ਜਿਹੜੇ ਭਾਵੇਂ ਉਹ ਕਿਸਾਨ ਹੈ, ਜਿਹੜੇ 25% ਕਿਸਾਨ ਜਿਹੜੇ ਪੰਜਾਬ 'ਚ ਆ, ਉਹ ਬੇਜ਼ਮੀਨੇ ਹੋ ਗਏ, ਉਹਨਾਂ ਨੂੰ ਜ਼ਮੀਨ ਵੰਡੀ ਜਾਵੇ ਤੇ ਸਾਡੇ ਜਿਹੜੇ ਦਲਿਤ ਭਰਾ ਵਾ, ਜਿਨ੍ਹਾਂ ਕੋਲ ਜ਼ਮੀਨ ਹੈ ਨਹੀਂ, ਬੇਜ਼ਮੀਨੇ, ਉਹਨਾਂ ਸਾਰਿਆਂ ਨੂੰ ਜ਼ਮੀਨ ਵੰਡੀ ਜਾਵੇ, ਜਿਹੜੀ ਉਹਨਾਂ ਕੋਲ ਵਾਧੂ ਪਈ ਹੋਈ ਆ ਲੱਖਾਂ ਏਕੜ। ਤੇ ਇਹ ਵੀ ਸਾਡੀ ਮੰਗ ਕਰਦੇ ਆ, 372 ਵਾਲਾ ਜਿਹੜਾ ਲੈਂਡ ਸੀਲਿੰਗ ਐਕਟ ਆ, ਉਹ ਲਾਗੂ ਕੀਤਾ ਜਾਵੇ। ਤੇ ਜੇਕਰ ਇਹਨਾਂ ਆਉਣ ਵਾਲੇ ਦਿਨਾਂ 'ਚ ਇਹਨਾਂ ਮੰਗਾਂ ਦੇ ਉੱਤੇ ਚੜ੍ਹਦੀ ਕਲਾ ਨਾਲ ਹੋਰ ਜ਼ੋਰ ਦੇ ਨਾਲ ਸੰਘਰਸ਼ ਤੇਜ਼ ਕਰਾਂਗੇ। ਜੋ ਸ਼ੰਭੂ ਖਨੌਰੀ ਬਾਰਡਰਾਂ ਤੇ ਇਹਨਾਂ ਨੇ ਟਰਾਲੀ ਚੋਰੀ ਕੀਤੀਆਂ ਵਾ, ਸਮਾਨ ਚੋਰੀ ਕੀਤਾ, ਤੋੜ ਭੰਨ ਕੀਤੀ ਆ, ਧਰਨੇ ਚੁਕਾਏ ਆ ਜਬਰੀ, ਉਹਨਾਂ ਦੇ ਜੋ ਇਹਨਾਂ ਦਾ ਸਾਡਾ 3 ਕਰੋੜ 77 ਲੱਖ 948 ਰੁਪਏ ਦਾ ਜਿਹੜਾ ਇਹਨਾਂ ਨਾਲ ਜਿਹੜਾ ਉਹ ਸਮਾਨ ਜਿਹੜਾ ਵਾ ਇਹਨਾਂ ਨੇ ਖਰਾਬ ਕੀਤਾ ਵਾ ਜਾਂ ਇਹਨਾਂ ਸਮਾਨ ਦੀ ਭੰਨ ਤੋੜ ਕੀਤੀ ਆ, ਉਹਦੀ ਭਰਪਾਈ ਪੰਜਾਬ ਦੀ ਸਰਕਾਰ ਕਰੇ। ਇਹ ਸਾਰੀਆਂ ਮੰਗਾਂ ਤੇ ਆਉਣ ਵਾਲੇ ਸਮੇਂ 'ਚ ਜਿੰਨੀਆਂ ਵੀ ਸਾਡੀਆਂ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ, ਉਹਨਾਂ ਤੇ ਤੇਜ਼ ਹੋਊਗਾ। ਤੇ ਨਾਲ ਹੀ ਜਿਹੜੇ ਆ ਮੇਰੇ ਪੂਰੇ ਪੰਜਾਬ ਦੇ ਖੇਤੀਬਾੜੀ ਅਫਸਰਾਂ ਨੂੰ ਤੇ ਪੰਜਾਬ ਸਰਕਾਰ ਨੂੰ ਚੇਤਾਵਨੀ ਆ ਵੀ ਬੰਦੇ ਬਣ ਜਾਓ, ਡਾਈ ਖਾਦ ਦੇ ਨਾਲ ਤੁਸੀਂ ਜਿਹੜੀ ਆ ਦੇ ਰਹੇ ਜੋ ਆ ਆਪਣੀ ਆ ਨੈਨੋ ਯੂਰੀਆ ਦੇ ਜਾਂ ਹੋਰ ਚੀਜ਼ਾਂ ਦੇ ਰਹੇ ਹੋ, ਜਬਰੀ ਦੇ ਰਹੇ ਜੋ, ਬੰਦੇ ਬਣ ਜਾਓ।
ਨੈਨੋ ਯੂਰੀਆ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਤੁਹਾਡੇ ਦਫ਼ਤਰਾਂ ਦਾ ਘਿਰਾਓ ਕੀਤਾ ਜਾਊਗਾ। ਕੋਈ ਵੀ ਸੈਕਟਰੀ ਜਾਂ ਕੋਈ ਵੀ ਸਰਕਾਰੀ ਅਧਿਕਾਰੀ ਜਾਂ ਪ੍ਰਾਈਵੇਟ ਦੁਕਾਨਦਾਰ, ਜੇ ਕਿਸੇ ਨੇ ਖਾਦ ਦੇ ਨਾਲ, ਡਾਈ ਦੇ ਨਾਲ, ਯੂਰੀਆ ਦੇ ਨਾਲ ਕੋਈ ਹੋਰ ਚੀਜ਼ ਨੈਨੋ ਜਾਂ ਹੋਰ ਕੋਈ ਇਸ ਤਰ੍ਹਾਂ ਦੇਣ ਦੀ ਜਬਰੀ ਕੋਸ਼ਿਸ਼ ਕੀਤੀ, ਤੇ ਉਹਦਾ ਵੇਖੋ ਤੇ ਬੋਰੀ ਬਿਸਤਰਾ ਕਿਸ ਤਰ੍ਹਾਂ ਉਹਦਾ ਹਾਲ ਕੀ ਕਰਦੇ ਆ। ਤੇ ਅੱਗੇ ਬਾਜ਼ ਆ ਜਾਓ, ਤੁਸੀਂ ਕੁੱਤੀ ਚੋਰਾਂ ਨਾਲ ਰਲੀ ਹੋਈ ਆ ਸਾਰੀ, ਤੁਸੀਂ ਕਿਸਾਨਾਂ ਦੀ ਲੁੱਟ ਕਰ ਰਹੇ ਜੋ। ਇਹ ਵੀ ਇਹਨਾਂ ਮਤਾ ਪਾਸ ਕੀਤਾ ਕਿ ਅਸੀਂ ਆ ਖਾਦ ਦੇ ਨਾਲ ਕੋਈ ਚੀਜ਼ ਨਹੀਂ ਲੈਣੀ। ਤੇ ਚੜ੍ਹਦੀ ਕਲਾ ਨਾਲ ਆਪਣੇ ਸੰਘਰਸ਼ ਨੂੰ ਤੇਜ਼ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।